ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਤਲਬ ਕਰਨ ਲਈ ਸ਼ਿਕਾਇਤ ਪੱਤਰ ਸਾਬਕਾ ਐਮਐਲਏ ਸੁਖਵਿੰਦਰ ਸਿੰਘ ਔਲਖ ਦੀ ਅਗਵਾਈ ਹੇਠ ਵਫਦ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਸੌਂਪਿਆ। ਕਿਹਾ, ਇਸ ਦੇ ਪਿੰਡ ਕਾਹਣਕੇਵਾਲ 14 ਮਾਰਚ 2014 ਨੂੰ ਉਸ ਸਮੇਂ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਉੱਥੇ ਪਹੁੰਚੇ ਸਨ, ਜਿੱਥੇ ਉਹਨਾਂ ਬੰਦ ਕਮਰਾ ਗੁਪਤ ਮੀਟਿੰਗ ਕੀਤੀ। ਸੌਦਾ ਸਾਧ ਦੇ ਸਿਆਸੀ ਵਿੰਗ ਨਾਲ ਸੰਬੰਧਿਤ ਰਾਮ ਸਿੰਘ ਸ਼ਬਾਲ ਡੇਰਾ ਪ੍ਰੇਮੀਆਂ ਨਾਲ ਮੌਜੂਦ ਸਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਮਿੱਠੂ ਸਿੰਘ ਕਾਹਣਕੇ, ਸਾਬਕਾ ਮੈਂਬਰ ਅੰਤਰਿਮ ਕਮੇਟੀ ਨੇ ਦੱਸਿਆ ਕਿ ਮੈਨੂੰ ਉੱਥੇ ਭਾਈ ਜਸਵੀਰ ਸਿੰਘ ਰੋਡੇ, ਸਾਬਕਾ ਜਥੇਦਾਰ, ਤੇ ਭਾਈ ਹਰਨਾਮ ਸਿੰਘ ਮੁਖੀ ਦਮਦਮੀ ਟਕਸਾਲ ਲੈ ਕੇ ਗਏ ਸਨ, ਜਿਸ ਨੇ ਸੁਖਬੀਰ ਬਾਦਲ ਤੋਂ ਆਪਣੇ ਨਿੱਜੀ ਕੰਮ ਕਰਵਾਏ ਸਨ। ਮਿੱਠੂ ਸਿੰਘ ਮੁਤਾਬਿਕ ਸਾਨੂੰ ਅਚਾਨਕ ਵੇਖ ਕੇ ਸੌਦਾ ਸਾਧ ਤੇ ਰਾਮ ਸਿੰਘ ਕਨਵੀਨਰ ਦੰਗ ਰਹਿ ਗਏ ਤੇ ਪਰੇਸ਼ਾਨ ਹੋ ਗਏ। ਉਹਨਾਂ ਦੋਸ਼ ਲਾਇਆ ਕਿ ਘਟਨਾ 2014 ਦੀ ਹੈ, ਉਸ ਸਮੇਂ ਲੋਕ ਸਭਾ ਚੋਣਾਂ ਸਨ, 2015 ਦੇ ਵਿੱਚ ਬੇਅਦਬੀਆਂ ਸੰਬੰਧੀ ਘਟਨਾਵਾਂ ਵਾਪਰ ਜਾਂਦੀਆਂ। ਔਲਖ ਨੇ ਦੱਸਿਆ ਕਿ ਨਵਾਂ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਵੀ ਬਰਾਬਰ ਦਾ ਗੁਨੇਗਾਰ ਹੈ ਅਤੇ ਉਹ ਜਥੇਦਾਰ Akal Takhat ਸਾਹਿਬ ਤੋਂ ਮੰਗ ਕਰਦੇ ਹਨ ਕਿ ਇਸ ਨੂੰ ਵੀ ਤਲਬ ਕਰਕੇ ਤਨਖਾਹੀਆ ਲਾਇਆ ਜਾਵੇ। ਉਹਨਾਂ ਭੂੰਦੜ ਨੂੰ ਤੁਰੰਤ ਅਸਤੀਫਾ ਦੇਣ ਦੀ ਵੀ ਮੰਗ ਕੀਤੀ ਹੈ।
ਇਹ ਭੂੰਦੜ ਸਾਹਿਬ ਦੇ ਖਿਲਾਫ ਨਹੀਂ ਜੀ, ਬਤੌਰ ਸਿੱਖ, ਬਤੌਰ ਅਸੀਂ ਉੱਥੋਂ ਦੇ ਲੋਕਲ ਹੋਣ ਦੇ ਨਾਤੇ ਜੋ ਆ ਚੱਲ ਰਿਹਾ ਵੀ ਅੱਜ ਪਰਮਿੰਦਰ ਜੀ ਉਰੇ ਆਏ ਨੇ, Akal Takht ਸਾਹਿਬ ਨੇ ਬੁਲਾਏ ਨੇ, ਇਹ ਨਿਮਾਣੇ ਸਿੱਖ ਦੇ ਤੌਰ ਤੇ ਇੱਥੇ ਆਏ ਨੇ। ਐਸੇ ਤਰ੍ਹਾਂ ਹੀ ਮਾਰਚ 2014 ਦੀ ਗੱਲ ਹੈ ਇਹ। ਮਾਰਚ 2014 ਦੇ ਵਿੱਚ ਸਰਸਾ ਦੇ ਸਿਆਸੀ ਵਿੰਗ ਦੇ ਜਿਹੜੇ ਮੁਖੀ ਸੀਗੇ ਰਾਮ ਸਿੰਘ ਉਰੀ, ਅਰਸ਼ ਧੂਰੀ ਵਰਗੇ, ਉਹਨਾਂ ਦੀ ਮੀਟਿੰਗ ਦਾ ਅਰੇਂਜ ਕੀਤਾ ਭੂੰਦੜ ਸਾਹਿਬ ਨੇ ਆਪਦੇ ਘਰੇ ਕਾਹਨੇ ਵਾਲੇ ਪਿੰਡ ਦੇ ਵਿੱਚ।
ਅੱਛਾ, ਕੋਈ ਸਬੂਤ ਹੈਗੇ ਨੇ ਉਹਦੇ? ਦਿੱਤੇ ਨੇ ਆਪਾਂ ਸਬੂਤ ਨਾਲ?
ਉਹਦਾ ਚਸ਼ਮਦੀਦ ਗਵਾਹ ਨੇ ਜੀ, ਵੀਡੀਓ ਬਣਾਈ ਹੈ ਜੋ ਐਸਜੀਪੀਸੀ ਮੈਂਬਰ ਨੇ ਜੀ।
ਅੱਛਾ, ਵੀਡੀਓ ਦਿੱਤੀ ਨਾਲ? ਨਾਲ ਦਿੱਤੀ ਜੀ ਜਥੇਦਾਰ?
ਨਹੀਂ, ਵੀਡੀਓ ਨਹੀਂ, ਅਸੀਂ ਉਹਦਾ ਜ਼ਿਕਰ ਕੀਤਾ, ਵੀਡੀਓ ਦੇ ਵੀ ਦੇਵਾਂਗੇ ਜੀ, ਸਾਡੇ ਕੋਲੇ ਹੈਗੀ ਹੈ। ਤੇ ਉਸ ਤੋਂ ਬਾਅਦ ਉਹਦਾ ਆ 2 ਅਗਸਤ ਨੂੰ ਜਿਹੜਾ ਛਪਦਾ ਕਾਲਮ ਅਜੀਤ ਸਰਗੋਸ਼ੀਆਂ ਦੇ ਵਿੱਚ, ਅਜੀਤ ਦੇ ਵਿੱਚ ਸਰਗੋਸ਼ੀਆਂ, ਉਹਨੇ ਉਹਦਾ ਜ਼ਿਕਰ ਕਰਤਾ ਵੀ ਮਾਨਸਾ ਦੇ ਕਿਸੇ ਅਕਾਲੀ ਲੀਡਰ ਦੇ ਘਰ ਇੱਕ ਸਿਆਸੀ ਵਿੰਗ ਦੇ ਡੇਰੇ, ਸਿਆਸੀ ਵਿੰਗ ਦੇ ਜਿਹੜੇ ਹੈਗੇ ਨੇ ਉਹ ਬੰਦਿਆਂ ਨਾਲ ਮੀਟਿੰਗ ਹੋਈ ਹੈ ਭੂੰਦੜ ਸਾਹਿਬ ਦੀ, ਤੇ ਹੋਰ ਵੀ ਜ਼ਿਕਰ ਕੀਤਾ ਉਹਨੇ। ਉਹ ਜਦੋਂ ਅਸੀਂ ਬਰੀਕੀ 'ਚ ਗਏ, ਸਾਨੂੰ ਪਤਾ ਲੱਗ ਗਿਆ ਵੀ ਇਹ ਮੀਟਿੰਗ ਹੋਈ ਹੈ, ਕਨਫਰਮ ਹੋ ਗਈ। ਸਾਡੇ ਉਹ ਮੈਂਬਰ ਐਸਜੀਪੀਸੀ ਨੇ, ਜਿਹੜੇ ਐਗਜ਼ੈਕਟਿਵ ਮੈਂਬਰ ਵੀ ਰਹੇ ਨੇ, ਮਿੱਠੂ ਸਿੰਘ ਕਾਹਨੇ ਨੇ, ਉਹਦੀ ਕਨਫਰਮੇਸ਼ਨ ਕਰਤੀ। ਤੇ ਫਿਰ ਸਾਡੀ ਡਿਊਟੀ ਬਣੀ ਕਿ ਅਸੀਂ ਇਹ ਵੀ ਆਪਣ ਜਾ ਕੇ ਅਕਾਲ ਤਖਤ ਸਾਹਿਬ ਤੇ ਬੇਨਤੀ ਕਰੀਏ ਵੀ ਇਹਨਾਂ ਨੂੰ ਤਾਂ ਤੁਸੀਂ ਕਾਰਜਕਾਰੀ ਪ੍ਰਧਾਨ ਬਣਾਤਾ, ਜਿਹੜੇ ਗੁਨਾਹਗਾਰ ਨੇ, ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਆਪਦੇ ਘਰੇ ਮੀਟਿੰਗ ਬੁਲਾਈ। ਇੱਕ ਤਾਂ ਮਿਲਦੇ ਨੇ ਆਮ ਰਸਤਿਆਂ 'ਚ ਮਿਲ ਗਏ, ਕਿਤੇ ਹੋਟਲਾਂ 'ਚ ਮਿਲ ਗਏ, ਇਹਨਾਂ ਨੇ ਘਰੇ ਮੀਟਿੰਗ ਕਰਵਾਈ ਹੈ। ਉਹ ਅਸੀਂ ਜੀ ਜਿਹੜਾ ਹੈਗਾ ਬੇਨਤੀ ਪੱਤਰ ਦੇ ਕੇ ਆਏ ਹਾਂ ਸਿੰਘ ਸਾਹਿਬਾਨ ਨੂੰ ਵੀ ਉਹਨਾਂ ਨੂੰ ਵੀ ਤਲਬੋ, ਉਹਨਾਂ ਨੂੰ ਵੀ ਜਿਹੜੇ ਹੈਗੇ ਨੇ ਗੁਨਾਹਗਾਰ ਨੇ, ਦੋਸ਼ੀ ਨੇ, ਉਹਨਾਂ ਨੂੰ ਵੀ ਬਰਾਬਰ ਦੀ ਸਜ਼ਾ ਦਿਓ, ਉਹਨਾਂ ਨੂੰ ਇੱਥੇ ਸੰਮਣ ਕਰੋ। ਇਹੀ ਬੇਨਤੀ ਲੈ ਕੇ ਅਸੀਂ ਆਏ ਹਾਂ।
ਕੋਰ ਕਮੇਟੀ ਜਿਹੜੀ ਅਕਾਲੀ ਦਲ ਦੀਆਂ ਕੋਰ ਕਮੇਟੀਆਂ ਰਹੀਆਂ ਨੇ, ਉਹਦੇ 'ਚ ਬਹੁਤ ਫੈਸਲੇ ਹੁੰਦੇ ਰਹੇ ਨੇ, ਵਿਚਾਰੇ ਜਾਂਦੇ ਰਹੇ ਨੇ। ਕੋਰ ਕਮੇਟੀਆਂ ਦੇ ਮੈਂਬਰ ਜ਼ਿੰਮੇਵਾਰ ਨਹੀਂ ਤੁਸੀਂ ਮੰਨਦੇ?
ਨਹੀਂ ਜੀ, ਕੋਰ ਕਮੇਟੀ ਦੇ ਮੈਂਬਰ ਤਾਂ ਉੱਥੇ ਵੀ ਜ਼ਿੰਮੇਵਾਰ ਨੇ, ਲੇਕਿਨ ਉਹ ਤਾਂ ਕੋਰ ਕਮੇਟੀ ਤੋਂ ਬਿਨਾਂ ਵੀ ਕਿਚਨ ਕੈਬਨਿਟ ਦੇ ਮੈਂਬਰ ਸੀਗੇ। ਕੋਰ ਕਮੇਟੀ 'ਚ ਬਾਅਦ 'ਚ ਆਉਂਦਾ ਸੀ ਫੈਸਲਾ ਵਿਚਾਰਨ ਵਾਸਤੇ। ਪਹਿਲਾਂ ਪ੍ਰਧਾਨ ਜੀਆਂ ਦੇ ਘਰ ਹੁੰਦਾ ਸੀ, ਜਾਂ ਬਾਦਲ ਸਾਹਿਬ ਸੀ ਜਾਂ ਸੁਖਬੀਰ ਜੀ ਸੀ, ਉਦੋਂ ਭੂੰਦੜ ਸਾਹਿਬ ਨਾਲ ਹੁੰਦੇ ਸੀ, ਉਹ ਵੀ ਦੋਸ਼ ਹੈ ਉਹਨਾਂ ਕੋਲੇ। ਲੇਕਿਨ ਇਹ ਤਾਂ ਜੀ ਬਿਲਕੁਲ ਚਸ਼ਮਦੀਦ ਗਵਾਹ ਨੇ ਦੱਸਤਾ ਵੀ ਉੱਥੇ 2-3 ਘੰਟੇ ਮੀਟਿੰਗ ਹੋਈ ਹੈ, 2014 'ਚ ਹੋਈ ਹੈ, ਪਤਾ ਨਹੀਂ ਕਿਸ ਮਸਲੇ ਤੇ ਹੋਈ ਹੈ।
2014 ਚ ਮੀਟਿੰਗ ਹੁੰਦੀ ਹੈ, 15 ਦੇ ਵਿੱਚ ਇਹ ਮਾਮਲਾ ਸਾਰਾ ਆ ਜਾਂਦਾ ਹੈ, ਜਿਹੜਾ ਮਾਫੀ ਦਾ ਜਿਹੜਾ ਉਹਨੂੰ ਲੱਗਦਾ ਕਿ ਫਿਲਮ ਨੂੰ ਜਿਹੜੀ ਆਪਣੀ ਉਹ ਚੱਲ
ਜੀ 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 ਇਹਦੇ ਨਾਲ ਵੀ ਰਿਲੇਟਡ ਹੋ ਨਹੀਂ, ਦੇਖੋ ਇਹਦੇ ਨਾਲ ਰਿਲੇਟਡ ਵੀ ਹੋ ਸਕਦਾ ਜੀ। ਇਸ ਮਸਲੇ ਤੇ ਮੀਟਿੰਗ ਜਿਹੜੀ ਹੈ ਇਹਦੇ ਨਾਲ ਸੰਬੰਧਿਤ ਵੀ ਹੋ ਸਕਦੀ ਹੈ, ਮਾਫੀ ਵਾਲੇ ਨਾਮ ਤੇ, ਜਾਂ ਆਪਣਾ ਵੋਟਾਂ ਲੈਣ ਦੇ, 14 ਚ ਵੋਟਾਂ ਵੀ ਆਈਆਂ ਸੀ ਪਾਰਲੀਮੈਂਟ ਦੀਆਂ, ਉਸ ਮਸਲੇ ਤੇ ਵੀ ਆ ਸਕਦੀ ਹੈ ਜੀ। ਸਾਡਾ ਕੋਈ ਭੂੰਦੜ ਸਾਹਿਬ ਨਾਲ ਜਾਤੀ ਰੰਜਿਸ਼ ਨਹੀਂ, ਅਸੀਂ ਉਹਨਾਂ ਦੇ ਲੋਕਲ ਹਾਂ, ਉਹਨਾਂ ਦੇ ਨੇੜੇ ਹਾਂ। ਲੇਕਿਨ ਜੋ ਸਾਰੇ ਇੰਨਾ ਵੱਡਾ ਮਤਲਬ ਕਿ ਜਿਹੜਾ ਘਟਨਾਕ੍ਰਮ ਵਾਪਰ ਰਹੇ ਨੇ, ਅਸੀਂ ਆਪਦੀ ਡਿਊਟੀ ਸਮਝੀਏ ਇੱਥੇ ਆਉਣ ਦੀ ਕਿ ਅਸੀਂ ਵੀ ਜਾ ਕੇ ਦੱਸੀਏ ਵੀ ਉਹਨਾਂ ਨੇ ਮੀਟਿੰਗ ਕਰੀ ਹੈ, ਆਪਦੇ ਘਰ ਬੁਲਾ ਕੇ ਕਰੀ ਹੈ। ਜਿਨ੍ਹਾਂ ਨੂੰ ਹੁਕਮਨਾਮਾ ਅਕਾਲ ਤਖਤ ਸਾਹਿਬ ਤੋਂ ਹੋਇਆ ਹੋਵੇ ਵੀ ਇਹਨਾਂ ਨਾਲ ਵਰਤਵਾਰਾ ਨਹੀਂ ਕਰਨਾ, ਉਹ ਤਾਂ ਅਕਾਲ ਤਖਤ ਦੇ ਹੁਕਮਨਾਮੇ ਦੀ ਅੱਗੇ।
ਤੁਹਾਨੂੰ ਲੱਗਦਾ ਨਹੀਂ ਕਿ ਫੈਸਲਾ ਕਰਨ ਦੇ ਵਿੱਚ ਕਾਹਲੀ ਨਹੀਂ ਕਰਨੀ ਚਾਹੀਦੀ, ਹੋਰ ਵੀ ਇਹਦਾ ਨਿਚੋੜ ਕੱਢ ਲੈਣਾ ਚਾਹੀਦਾ?
ਜਿਹੜਾ ਇਹ ਫੈਸਲਾ ਜੀ, ਨਹੀਂ ਦੇਖੋ ਇਹਦੇ ਬਾਰੇ ਅਕਾਲ ਤਖਤ ਸਾਹਿਬ ਬਾਰੇ ਤਾਂ ਮੈਂ ਅਕਾਲ ਤਖਤ ਦੇ ਜਿਹੜਾ ਹੈਗਾ ਨਾ ਉਹਦੇ ਵਿੱਚ ਫੈਸਲੇ ਜਾਂ ਕਰਨ ਵਾਲੇ, ਉਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ।
ਕੋਈ ਵੀ ਫੈਸਲਾ ਹੋਵੇ ਮਾਮਲਿਆਂ ਦੇ ਨਾਲ ਜੁੜਿਆ।
ਸਮੁੱਚੇ ਸਿੱਖ ਪੰਥ ਦੀਆਂ ਜਿਹੜੇ ਕਿ ਇਸ ਫੈਸਲੇ ਤੇ ਨਜ਼ਰਾਂ ਟਿਕੀਆਂ ਹੋਈਆਂ ਨੇ, ਕਿਵੇਂ ਦਾ ਮੰਨਦੇ, ਕਿਵੇਂ ਦਾ ਫੈਸਲਾ ਹੋਣਾ, ਧਾਰਮਿਕ ਹੋਣਾ ਜਾਂ ਰਾਜਨੀਤਿਕ?
ਨਹੀਂ, ਉਹ ਤਾਂ ਜੀ ਅਕਾਲ ਤਖਤ ਸਾਹਿਬ ਨੇ ਕਰਨਾ ਜੀ। ਮੈਂ ਤਾਂ ਉਹਨੂੰ ਮੈਂ ਤਾਂ ਇੱਕ ਨਿਮਾਣਾ ਸਿੱਖ ਹਾਂ, ਮੈਂ ਤਾਂ ਉਹਨੂੰ ਕੋਈ ਰਾਏ ਵੀ ਨਹੀਂ ਦੇ ਸਕਦਾ, ਮੈਂ ਸਲਾਹ ਵੀ ਨਹੀਂ ਦੇ ਸਕਦਾ। ਜੋ ਕਰਨਗੇ, ਆਸ ਹੈ ਸਾਨੂੰ ਬਹੁਤ ਵੱਡੀ, ਸਾਨੂੰ ਬਹੁਤ ਵੱਡੀ ਸ਼ਰਧਾ ਹੈ ਵੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਨੇ ਪੂਰਾ ਜਿਹੜਾ ਹੈਗਾ ਉਹ ਫੈਸਲਾ ਸਹੀ ਕਰਨਗੇ।